ਸਰ, ਕੀ ਕਹੋਗੇ ਇੰਟੀਰੀਅਰ?
ਸੋ ਸਭ ਤੋਂ ਪਹਿਲਾਂ ਮੈਂ ਪ੍ਰਬੰਧਕਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਮੈਂ ਕਹਿ ਕੇ ਹਟਿਆ, ਮੇਰੇ ਇੰਡਸਟਰੀਲਿਸਟ ਦੋਸਤ ਵੀ ਖੜੇ ਆ, ਐਗਜ਼ੀਬਿਟਰ ਢਿੱਲੋਂ ਸਾਹਿਬ ਵੀ, ਸਾਡਾ ਛੋਟਾ ਵੀਰ ਖੜਾ। ਉਹ ਕੰਮ ਜਿਹੜਾ ਸਰਕਾਰ ਨਹੀਂ ਕਰ ਸਕੀ, ਮੈਂ ਸਰਕਾਰਾਂ ਦੇ ਨੇੜੇ ਰਹਿ ਕੇ ਦੇਖਿਆ, ਉਹ ਕੰਮ ਜਿਹੜੇ ਸਰਕਾਰ ਦੇ ਨੁਮਾਇੰਦੇ ਆ ਕੇ, ਮੈਂ ਐਜ਼ ਏ ਇੰਡਸਟਰੀਲਿਸਟ ਵੀ ਕਹੂੰਗਾ, ਮੈਂ ਪਹਿਲਾਂ ਇੰਡਸਟਰੀਲਿਸਟ ਆ, ਬਾਅਦ ਦੇ ਵਿੱਚ ਰਾਜਨੀਤਿਕ ਸੇਵਾਦਾਰ, ਸਾਨੂੰ ਵਾਅਦੇ ਬੜੇ ਕੀਤੇ, ਲੱਛੇਦਾਰ ਭਾਸ਼ਣ ਵੀ ਦਿੱਤੇ, ਅਸੀਂ ਬੜਾ welcome ਜ਼ਬਰਦਸਤ ਕੀਤਾ ਉਹਨਾਂ ਦਾ, ਆਓ ਭਗਤ ਕੀਤੀ, ਬਣਾ ਦਿਆਂਗੇ ਜੀ।
ਹੂੰ ਹੂੰ ਹੂੰ
ਇਹ ਲੁਧਿਆਣਾ ਇੰਡਸਟਰੀਅਲ ਹੱਬ ਤੇ ਆਰਥਿਕ ਰਾਜਧਾਨੀ ਪੰਜਾਬ ਦੀ, ਸਭ ਤੋਂ ਵੱਧ ਰੈਵਨਿਊ ਦੇਣ ਵਾਲਾ ਜ਼ਿਲ੍ਹਾ ਲੁਧਿਆਣਾ ਸਟੇਟ ਦੇ ਅੰਦਰ,
ਜੀ
ਤੇ ਇੰਪਲੋਇਮੈਂਟ ਵੀ ਸਭ ਤੋਂ ਵੱਧ ਨੌਕਰੀਆਂ ਬੇਰੁਜ਼ਗਾਰੀ ਨੂੰ ਦੂਰ ਕਰਨ ਲਈ ਸਾਡੇ ਇੰਡਸਟਰੀ ਲੁਧਿਆਣਾ ਦੀ। ਅਫਸੋਸ ਆ ਕਿ ਐਡੇ ਲੱਛੇਦਾਰ ਭਾਸ਼ਣ ਤੇ ਵੱਡੇ ਵੱਡੇ ਵਾਅਦਿਆਂ ਤੋਂ ਬਾਅਦ ਵੀ ਐਗਜ਼ੀਬਿਸ਼ਨ ਲਈ ਜਗ੍ਹਾ ਨਾ ਮਿਲਣੀ ਸਰਕਾਰ ਦੀ ਇੰਡਸਟਰੀ ਪ੍ਰਤੀ ਪਾਲਿਸੀ ਨੂੰ ਉਜਾਗਰ।
ਹੂੰ
ਮੈਂ ਇੱਕ ਇੱਕ ਪਾਰਟੀ ਦੀ ਸਰਕਾਰ ਦਾ ਨਾਮ ਲੈ ਕੇ ਨਹੀਂ ਨਿੰਦ ਰਿਹਾ, ਮੈਂ ਪਿਛਲੇ ਵੀਹ ਸਾਲਾਂ ਤੋਂ ਜਦੋਂ ਤੋਂ ਮੈਂ ਸਰਗਰਮ ਹਾਂ, ਮੈਂ ਨੇੜੇ ਰਹਿ ਕੇ ਦੇਖਿਆ, ਮੈਂ ਉਦੋਂ ਦੀ ਗੱਲ ਕਰ ਰਿਹਾ।
ਜੀ।
ਸੋ ਜਿਹੜਾ ਕੰਮ ਸਰਕਾਰ ਦੋਸਤ ਨਹੀਂ ਕਰ ਸਕੀ, ਉਹ ਸਾਡੇ ਦੋਸਤ ਢਿੱਲੋਂ ਤੇ ਇਹਦੇ ਸਾਥੀਆਂ ਨੇ ਕਰ ਦਿਖਾਇਆ।
ਸਰ, ਐਗਜ਼ੀਬਿਟਰਾਂ ਨੇ ਜਿਹੜਾ ਕਿਹਾ ਵਾ ਇੱਥੇ ਕਿ ਵੀ ਅਸੀਂ ਤਿੰਨ ਤਿੰਨ ਦਿਨ ਲੱਗ ਜਾਂਦੇ ਸਾਨੂੰ ਦੂਰੋਂ ਇੱਥੇ ਪਹੁੰਚਦੇ, ਹਜੇ ਤੱਕ ਹਵਾਈ ਅੱਡਾ ਨਹੀਂ ਸ਼ੁਰੂ ਹੋਇਆ।
ਸੋ ਇਹ ਮੈਨੂੰ ਸਵਾਲ ਪੁੱਛੋ ਬਿਹਤਰ ਹੈ, ਇੱਥੇ ਆਏ ਹੋਣਗੇ ਸੱਤਾਧਾਰੀ ਲੋਕ ਜਿਹੜੇ ਕੇਂਦਰ ਤੇ ਪੰਜਾਬ ਦੇ ਉੱਤੇ ਸਰਕਾਰਾਂ ਦੇ, ਉਹਨਾਂ ਦਾ ਜਵਾਬ ਦੇਣਾ ਬਣਦਾ। ਮੇਰੇ ਕੋਲੋਂ ਪੁੱਛ ਲਓਗੇ, ਮੈਂ ਤੱਤੀਆਂ ਠੰਡੀਆਂ ਸੁਣਾ ਕੇ ਤੁਹਾਨੂੰ ਚੱਲ ਜਾਊਂਗਾ, ਉਹਦਾ ਲਾਭ ਕੋਈ ਨਹੀਂ।
ਹੂੰ
ਕੇਂਦਰੀ ਪਾਰਟੀ ਦੇ ਨਾਲ ਤੇ ਸੂਬਾ ਦੀ ਸਰਕਾਰ ਦੇ ਨਾਲ ਸੰਬੰਧ ਰੱਖਣ ਵਾਲੇ ਨੇਤਾਵਾਂ ਨੂੰ ਸਵਾਲ ਕਰੋ, ਬਣਦਾ ਇਹ ਜਵਾਬ ਲੈਣਾ ਉਹਨਾਂ ਦੇ ਕੋਲ।
ਸਰ, ਇੱਥੇ ਦੇਖਿਆ ਜਾ ਰਿਹਾ ਹੈ ਕਿ ਐਗਜ਼ੀਬਿਸ਼ਨ ਦੇ ਵਿੱਚ ਜਿੱਥੇ ਕਹਿੰਦੇ ਆ ਪੰਜਾਬ ਦੇ ਲੋਕ ਨਹੀਂ ਬਲਕਿ ਬਾਹਰਲੇ ਲੋਕ ਵੀ ਆ ਕੇ ਇੱਥੇ ਕੰਮ ਕਰ ਰਹੇ, ਇਹਨਾਂ ਨੇ ਬਿਜ਼ਨਸ ਦਿੱਤਾ ਜੀ ਉਹਨਾਂ ਨੂੰ।
ਤੋਂ ਬਹੁਤ ਵੱਡਾ ਹੈ ਕਿ ਉਹ ਸਥਾਨ ਹੈਗਾ ਜਿੱਥੇ ਟੈਕਨੀਕ ਦਾ ਆਦਾਨ ਪ੍ਰਦਾਨ ਹੋਣਾ।
ਹੂੰ
ਅਸੀਂ ਕਿੱਥੇ ਖੜੇ ਆ, ਸਾਡੀ ਟੈਕਨੀਕ ਕਿੱਥੇ ਖੜੀ ਆ, ਆਲ ਓਵਰ ਵਰਲਡ ਸਾਡੇ ਦੇਸ਼ ਦੀ ਸੰਸਾਰ ਦੀ ਟੈਕਨੀਕ ਕਿੱਥੇ ਆ, ਇਹ ਆਦਾਨ ਪ੍ਰਦਾਨ ਦਾ ਕੇਂਦਰ ਹੈਗਾ।
ਹੂੰ ਹੂੰ
ਸੋ ਸਰਕਾਰ ਲੰਬੀਆਂ, ਫਿਰ ਮੈਂ ਕਹੂੰਗਾ ਗੱਲਾਂ ਲੰਬੀਆਂ ਕਰਨ ਨਾਲੋਂ ਜ਼ਮੀਨੀ ਹਕੀਕਤ ਤੇ ਆਵੇ, ਜ਼ਮੀਨੀ ਹਕੀਕਤ ਤੇ ਆ ਕੇ ਇਹ ਐਗਜ਼ੀਬਿਟਰਾਂ ਨੂੰ, ਇੰਡਸਟਰੀਲਿਸਟਾਂ ਨੂੰ ਕਲਾਵੇ 'ਚ ਲਵੇ ਵੀ ਤੁਸੀਂ ਯਾਰ ਦੱਸੋ ਸਾਡੇ ਕੋਲੋਂ ਕੀ ਚਾਹੀਦਾ ਤੁਹਾਨੂੰ, ਤੁਸੀਂ ਇੱਥੇ ਵੀਹ ਪੱਚੀ ਕਿੱਲਿਆਂ ਦੇ ਵਿੱਚ ਚੰਗਾ ਵੱਡਾ ਜੁਗਾੜ ਸਥਾਪਿਤ ਕਰ ਲਿਆ, ਸਾਡੇ ਕਰਨ ਵਾਲਾ ਕੀ ਆ?
ਹੂੰ ਹੂੰ ਹੂੰ
ਪਰ ਨਹੀਂ ਪੁੱਛਣਗੇ, ਉਹ ਆ ਕੇ ਚੰਗੀਆਂ ਚੋਪੜੀਆਂ ਹੋਈਆਂ ਗੱਲਾਂ ਕਰਕੇ ਚਲੇ ਜਾਣਗੇ।
ਇੱਕ ਐਮਐਸਐਮਈ ਦੇ ਐਕਟ ਲਗਾ ਰਹੇ ਆ ਜੀ, ਜਿਹਦਾ ਵਿਰੋਧ ਕਰ ਰਹੇ ਆ ਲੋਕ।
ਸੋ ਲੋਕ ਨਹੀਂ, ਮੇਰਾ ਖਿਆਲ ਸਾਰਾ ਪੰਜਾਬ ਉਹ ਵਿਰੋਧ ਦੇ ਵਿੱਚ ਹੈਗਾ ਵੀ ਗਲਤ ਨਾ ਕਰੋ ਤੁਸੀਂ, ਸਹਿਕ ਰਹੀ ਆ ਇੰਡਸਟਰੀ, ਬਿਜਲੀ ਦੇ ਰੇਟ ਕਿੱਥੇ ਚਲੇ ਗਏ, ਇੱਕ ਪਾਸੇ ਇੱਕ ਬੰਦੇ ਨੂੰ ਫ੍ਰੀ ਦੇ ਲਓ, ਉਹਦੀ ਦੂਜੀ ਜੇਬ ਦੇ ਵਿੱਚੋਂ ਮਾਰ ਕੇ ਕੈਂਚੀ ਜੇਬ ਕੁਤਰ ਕੇ ਘਰ ਨੂੰ ਲੈ ਜਾਓ ਤੁਸੀਂ, ਗਲਤ ਗੱਲ ਹੈਗੀ ਆ।
ਹੂੰ ਹੂੰ
ਸੋ ਅਸੀਂ ਲੁਧਿਆਣੇ ਦੀ ਇੰਡਸਟਰੀ ਨੂੰ ਬਚਾਉਣ ਲਈ ਸਾਨੂੰ ਸਾਰਿਆਂ ਨੂੰ ਯੂਨਾਈਟ ਹੋ ਕੇ ਐਫਰਟਸ ਕਰਨੇ ਪੈਣੇ।
ਤੇ ਸਰ, ਭਾਜਪਾ ਕਦੋਂ ਜੁਆਇਨ ਕਰ ਰਹੇ ਨੇ?
ਤੁਹਾਨੂੰ ਕਿਹਨੇ ਸੁਪਨਾ ਆ ਗਿਆ ਤੁਹਾਨੂੰ ਖਾਮਖਾਈ ਕਿਹੜੀ ਗੱਲ ਕਰਦੇ ਕਰਦੇ ਕਿੱਧਰ ਨੂੰ ਤੁਰ ਪਏ ਤੁਸੀਂ?
ਫਿਰ ਵੀ ਸਰ, ਇੱਕ ਸਵਾਲ ਉੱਠਿਆ ਹੋਇਆ ਜੀ, ਸੋਸ਼ਲ ਮੀਡੀਆ ਤੇ ਬਹੁਤ ਫੈਲਿਆ ਹੋਇਆ।
ਦੇਖੋ, ਗੱਲ ਸੁਣ ਲਓ ਮੇਰੀ, ਸੁਣ ਲਓ ਮੇਰੀ ਮੇਰੀ ਬੇਨਤੀ ਸੁਣ ਲਓ।
ਹਾਂਜੀ ਹਾਂਜੀ।
ਮੈਂ ਲੋਕਾਂ ਦਾ ਸੇਵਾਦਾਰ ਹੈਗਾ, ਓਨੈਸਟੀ ਦੇ ਨਾਲ ਸੇਵਾ ਕੀਤੀ ਮੈਂ ਲਗਾਤਾਰ ਪਿਛਲੇ ਵੀਹ ਸਾਲ। ਇਹ ਕੰਪੈਰੀਜ਼ਨ ਪੀਰੀਅਡ ਆ, ਤੁਲਨਾ ਦਾ ਸਮਾਂ।
ਹੂੰ
ਕੋਈ ਅਫਸਰ ਚੇਂਜ ਹੋ ਜਾਵੇ ਨਾ, ਮੰਨ ਲਓ ਕਿ ਪਟਵਾਰੀ ਬਦਲੀ ਹੋ ਗਿਆ, ਉਹਦੀ ਜਗ੍ਹਾ ਨਵਾਂ ਆ ਗਿਆ, ਫਿਰ ਲੋਕ ਤੁਲਨਾ ਕਰਦੇ ਆ ਵੀ ਉਹ ਚੰਗਾ ਸੀ ਕਿ ਇਹ ਚੰਗਾ।
ਹੂੰ ਜੀ
ਇਹ ਹੁਣ ਤੁਲਨਾ ਦਾ ਵੇਲਾ ਤੇ ਲੋਕਾਂ ਦਾ ਦਿੱਤਾ ਹੋਇਆ ਦੋ ਹਜ਼ਾਰ ਉੱਨੀ ਦੇ ਵਿੱਚ ਤਿੰਨ ਲੱਖ ਦਸ ਹਜ਼ਾਰ ਵੋਟਾਂ ਦਾ ਪਿਆਰ।
ਹੂੰ
ਅੱਜ ਉਹ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਸੋਚਣ ਲਈ ਤੇ ਮੱਥੇ ਤੇ ਮੁੜਕਾ, ਤੁਸੀਂ ਵੀ ਤਾਂ ਹੀ ਸਵਾਲ ਕਰ ਲੈਂਦੇ ਵੀ ਕੀ ਬਣ ਰਿਹਾ।
ਹਾਂਜੀ।
ਡਟ ਜਾਵਾਂਗੇ। ਮੇਰੇ ਜਿਹੜੇ ਮਾਲਕ ਉਹ ਲੋਕ ਹੈਗੇ ਆ, ਕੋਈ ਪਾਰਟੀ ਵਿਅਕਤੀ ਵਿਸ਼ੇਸ਼ ਨਹੀਂ।
ਹੂੰ।
ਜੋ ਸੰਗਤ ਦਾ ਹੁਕਮ ਆ ਗਿਆ, ਝੰਡਾ ਚੜਾ ਦਿਆਂਗੇ ਉਧਰ।
ਬੈਂਸ ਸਾਹਿਬ ਪਹੁੰਚੇ ਅੱਜ, ਐਗਜ਼ੀਬਿਸ਼ਨ ਕਿਸ ਤਰ੍ਹਾਂ ਚੱਲ ਰਹੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ। ਅ, ਪਹਿਲਾਂ ਤਾਂ ਅਸੀਂ welcome ਕਰਦੇ ਹਾਂ, ਬੈਂਸ ਸਾਹਿਬ ਆਏ ਨੇ, ਬਹੁਤ ਬਹੁਤ welcome sir ਤੁਹਾਡਾ। ਇੰਟੈਕਸ ਐਕਸਪੋ ਦਾ ਇਹ ਅੱਜ ਥਰਡ ਡੇ ਹੈ ਔਰ ਦੋ, ਤਿੰਨ, ਚਾਰ, ਪੰਜ, ਚਾਰ ਦਿਨਾਂ ਦੀ ਇਹ ਐਗਜ਼ੀਬਿਸ਼ਨ ਹੈ। ਅੱਜ ਇਹਦਾ ਥਰਡ ਡੇ ਹੈ ਔਰ ਤੁਸੀਂ ਬਾਹਰ ਦੇਖ ਹੀ ਰਹੇ ਹੋ ਕਿ ਜੋ ਵਿਜ਼ਟਰ ਹੈ ਸਾਡਾ, ਕਿਉਂਕਿ ਲੋਕਾਂ ਦੀ ਐਗਜ਼ੀਬਿਸ਼ਨ ਹੈ, ਮੈਂ ਕਹਿੰਦਾ ਉਹਨਾਂ ਨਾਰਥ ਇੰਡੀਆ ਦੇ ਲੋਕਾਂ ਦੀ ਐਗਜ਼ੀਬਿਸ਼ਨ ਹੈ ਇੰਟੈਕਸ ਐਕਸਪੋ ਔਰ ਇਹਦੀ ਉਹ ਵੇਟ ਕਰਦੇ ਆ। ਇਸ ਕਰਕੇ ਹਰ ਕੰਡੀਸ਼ਨ 'ਚ ਉਹ ਇੱਥੇ ਪਹੁੰਚਦੇ ਆ ਔਰ ਐਗਜ਼ੀਬਿਟਰ ਔਰ ਵਿਜ਼ਟਰ ਆਪਸ ਵਿੱਚ ਇੰਟਰੈਕਟ ਕਰਕੇ ਅ, ਸਭ ਦਾ ਫਾਇਦਾ ਹੋ ਰਿਹਾ। ਬਾਕੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਤਕਰੀਬਨ ਢਾਈ ਸੌ ਕੰਪਨੀਆਂ ਔਰ ਥਾਊਜ਼ੈਂਡਸ ਆਫ ਪ੍ਰੋਡਕਟ ਲੈ ਕੇ ਬੈਠੀਆਂ ਹੋਈਆਂ ਇੱਥੇ।
ਲੱਗਦਾ ਨਹੀਂ ਸਰ ਅਗਲੀ ਵਾਰ ਇਸ ਤੋਂ ਵੱਡਾ ਕਰਨਾ ਪਊਗਾ, ਬਾਹਰ ਜਗ੍ਹਾ ਥੋੜੀ ਪੈ ਗਈ ਹੈ?
ਨਹੀਂ, ਚਲੋ ਪ੍ਰਮਾਤਮਾ ਦੀ ਮਿਹਰ ਹੈ ਨਾ, ਅਗਲੀ ਵਾਰੀ ਹੋਰ ਹੋਰ ਵੱਡਾ ਕਰਾਂਗੇ।
ਸਰ, ਕਿੰਨੇ ਕੁ ਅੱਜ ਲੋਕ ਵਿਜ਼ਿਟ ਕਰ ਗਏ ਆ?
ਜੀ।
ਅ, ਸ਼ਾਮ ਨੂੰ ਇਹ ਵੈਸੇ ਸਾਡੇ ਕੋਲ ਨੰਬਰਸ ਆਉਣਗੇ, ਪਰ ਕੱਲ ਸ਼ਾਮ ਤੱਕ ਜੋ ਸਾਡਾ ਟਾਰਗੇਟ ਹੈਗਾ, ਕਿਉਂਕਿ ਸਾਡੇ ਕੋਲ ਪ੍ਰੀ ਰਜਿਸਟਰਡ ਲੋਕ ਨੇ ਸਾਰੇ, ਪੰਜਾਹ ਹਜ਼ਾਰ ਦੇ ਕਰੀਬ ਵਿਜ਼ਟਰ ਇੱਥੇ ਵਿਜ਼ਿਟ ਕਰ ਜੂਗਾ ਕੱਲ ਸ਼ਾਮ ਤੱਕ।
ਹੂੰ।
Very good, very good.